ਨਾਮੀ ਅਰਾਧਸੀ ਨਾਮ। ਤਗ ਕਪਾਹੁ ਕੱਤੀਐ ਬਾਹਮਣ ਵਟਿਆਏ, ਬਾਹਮਣ ਵਟਿਆਏ, ਕੋਹਿ ਬੱਕਰਾ ਰਿਣ ਖਾਇਆ, ਸਭ ਕੋ ਪਾਏ। ਕੋਇ ਪ੍ਰਾਣ ਸੁਟੀਐ, ਪੀਪਰ ਪਾਈਐ ਹੋਰ, ਨਾਨਕ ਤਗ ਨ ਤੁਟਈ, ਜੇ ਤਗ ਹੋਵੈ ਜੋਰ। ਮਹਲਾ ਪਹਿਲਾ।
ਨਾਇ ਮੰਨੀਐ ਪਤ ਉਪਜੈ ਸਾਲਾਹੀ ਸੱਚ ਸੂਤ। ਦਰਗਾਹ ਅੰਦਰ ਪਾਈਐ, ਤਗ ਨਾ ਤੁਟਸੀ ਸੂਤ। ਮਹਲਾ ਪਹਿਲਾ।
ਤਗ ਨ ਇੰਦਰੀ, ਤਗ ਨ ਨਾਰੀ, ਭਲਕੇ ਤੁਧ ਪਵੈ ਨਿਤ ਗਾੜੀ। ਤਗ ਨ ਪੈਰੀ, ਤਗ ਨ ਹੱਥੀ, ਤਗ ਨ ਜਿਹਵਾ, ਤਗ ਨ ਅੱਖੀ, ਬੇਤੱਗਾ ਪੇਵਰ ਤੇ ਵਡ ਧਾਗੇ ਅਵਰ ਕੰਧੇ ਲੈ ਪਾਲ ਕਰੇ ਵਿਆਹੋ, ਕੜ ਕਾਗਦ ਦਸੇ ਰਾਹੋ। ਸੁਣ ਵੇਖੋ ਲੋਕਾਂ ਇਹੋ ਵਿਡਾਣ, ਮਨ ਅੰਧਾ ਨਾ ਉਸ ਜਾਣ। ਪਉੜੀ ਸਾਹਿਬ ਹੋਇ ਦਇਆਲ ਕਿਰਪਾ ਕਰੇ, ਕਸਾਈ ਕਰ ਕਰਾਇਸੀ, ਸੋ ਸੇਵਕ ਸੇਵਾ ਕਰੇ। ਜਿਸਨੋ ਹੁਕਮ ਮਨਾਇਸੀ, ਹੁਕਮ ਨ ਹੋਵੈ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮ ਸੁ ਕਰੇ। ਮਨ ਚਿੰਦਿਆ ਸੋ ਫਲ ਪਾਇਸੀ, ਤਾ ਦਰਗਹਿ ਪੈਂਦਾ ਜਾਇਸੀ, ਪੈਂਦਾ ਜਾਇਸੀ, ਪੈਂਦਾ ਜਾਇਸੀ।
ਸਾਹਿਬ ਕਰਾਇਸੀ, ਸੋ ਸੇਵਕ ਸੇਵਾ ਕਰੇ, ਜਿਸਨੋ ਹੁਕਮ ਮਨਾਇਸੀ।